ਇੱਕ ਮਿੰਟ ਸਾਹਮਣੇ ਇਹ ਰਤਨ ਹੇੜੀ ਪਿੰਡ ਤੋਂ ਰਣ ਸਿੰਘ ਨਾਮ ਆ ਬਾਬਾ ਜੀ ਦਾ।
ਬਾਬੇ ਆਪਾਂ ਪਹੁੰਚ ਗਏ ਉਰੇ।
ਤੁਰਦਾ ਤੁਰਦਾ ਬਰੋਲਾ ਬਣ ਗਿਆ, ਇਹ ਬਵੰਡਰ ਬਣ ਗਿਆ। ਉਹ ਦੇਖੋ, ਉਹ ਦੇਖੋ ਇਹ ਕੀ ਕਰਦਾ, ਇਹ ਕੀ ਕਰਦਾ, ਇਹ ਮਿੱਟੀ ਪੱਟਦਾ ਕਿ ਮਿੱਟੀ ਪੱਟੇ ਲਾਉਂਦਾ। ਉਹ ਦੇਖੋ ਜਿੱਥੋਂ ਜਿੱਥੋਂ ਦੀ ਲੰਘਦਾ, ਇਹਦਾ ਜਦੋਂ ਮਿੱਟੀ ਦੀਆਂ ਮੁੱਠੀਆਂ ਮਿੱਟੀ ਦੇ ਭੁੱਕ ਭਰ ਭਰ ਕੇ ਸਿੱਟਦੇ ਹੁੰਦੇ ਆ। ਇਹ ਉਹ ਗੱਲ ਬਣਦੀ ਆ। ਜੱਗੇ ਕਰੀ ਗੱਲ, ਜੱਗਿਆ ਕਰੀ ਗੱਲ ਇਹਦੇ ਬਾਰੇ ਕਿੱਧਰ ਨੂੰ ਲੰਘ ਗਿਆ। ਨਹੀਂ ਫੇਰ ਵੀ ਉਹ ਦੇਖ ਲਓ ਆਪਣਾ ਚਤਾਮਲਾ। ਇਹ ਕਹਿੰਦੇ ਰੋਪੜ ਜ਼ਿਲ੍ਹੇ ਦਾ ਪਿੰਡ ਆ, ਉਹ ਸਾਹਮਣੇ ਸ਼ੇਰਗਿੱਲ ਬੈਠਾ ਔਰ ਖਾਲਸੇ ਕਿਸਾਨ ਝੂਲਦੇ ਆ। ਇਹ ਕਹਿੰਦੇ ਰੋਪੜ ਜ਼ਿਲ੍ਹੇ ਦਾ ਚਤਾਮਲਾ ਪਿੰਡ ਮੇਰੇ ਮਿੱਤਰੋ। ਮੈਨੂੰ ਲੱਗਦਾ ਵੀ ਜ਼ਿਲ੍ਹੇ ਦਾ ਥੋੜਾ ਜਿਹਾ ਕਨਫਰਮ ਆ, ਰੋਪੜ 'ਚ ਹੀ ਪੈਂਦਾ ਜੀ ਚਤਾਮਲਾ। ਉੱਥੋਂ ਪੁੱਜਿਆ ਹੋਇਆ ਟਰੈਕਟਰ ਆ, ਅਰਜਨ ਟਰੈਕਟਰ, ਇਹ ਲਿਖਾਇਆ ਚਤਾਮਲਾ ਹੋਇਆ। ਇਹ ਲਾਭ ਦਾ ਪਿੰਡ ਆ, ਕਹਿੰਦੇ ਚਤਾਮਲੀ ਹੈ। ਚਤਾਮਲੀ ਪਿੰਡ ਤੋਂ ਪੁੱਜਿਆ ਮੇਰੇ ਮਿੱਤਰੋ ਇਹ ਟਰੈਕਟਰ ਚਤਾਮਲੀ ਵਾਲਾ। ਲਾਭ ਜਿੱਥੋਂ ਦਾ ਕਹਿੰਦੇ ਕਲਮ ਦਾ ਲਿਖਾਰੀ ਹੈ, ਉਸ ਪਿੰਡ ਤੋਂ ਪੁੱਜਿਆ ਹੋਇਆ ਟਰੈਕਟਰ ਕਿ ਇੱਕ Arjan Velly ਯਾਰਾ ਜ਼ੋਰ ਦਾ ਜਹਾਜ਼। ਸੇ ਖਾਲਸਾ ਜਗਤ ਨੂੰ ਵੱਡੇ ਮਾਣ ਵਾਲੀ ਗੱਲ ਆ, ਪਰ ਗਰਾਊਂਡ ਦੇ ਵਿੱਚ ਉਹ ਕਹਿੰਦੇ ਜੱਗਿਆ ਇਹ ਚਤਾਮਲੀ ਵਾਲਾ ਆ ਰਿਹਾ, ਸਿੰਧਿਆ ਇਹ ਚਤਾਮਲੀ ਵਾਲਾ ਟਰੈਕਟਰ ਆ। ਆਓ ਸਿੰਧਾ ਵਾਲਾ ਹੋਇਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚੋਂ। ਸਾਡੀ ਜ਼ਿੰਦਗੀ ਦਾ ਯਾਰ ਆ ਸਿੰਧਾ ਰਾਮਪੁਰੀਆ, ਜਿਹਦੀ ਸ਼ਾਨ ਕਹਿੰਦੇ ਮੀਆਂਪੁਰ ਵਾਲੇ ਗੱਬਰ ਦੇ ਨਾਲ ਭਰਾਵਾਂ ਤੋਂ ਵੱਧ ਕੇ ਹੈ। ਉਹ ਕਹਿੰਦੇ ਕਿਸਾਨ ਗਰੁੱਪ ਰਾਮਪੁਰ ਵਾਲੇ ਵੀਰ ਸਾਡੇ ਲਈ ਜਿਹੜਾ ਅੱਜ ਕਹਿੰਦੇ ਵੱਡਾ ਐਲਾਨ ਕਰਦੇ ਨੇ, ਵੀਰਾਂ ਦਾ ਧੰਨਵਾਦ ਆ। ਤੇ ਨਾਲ ਬਿੱਲੀ ਹੋ ਜਾ ਆ ਅਰਜਨ ਆਉਂਦਾ ਚਤਾਮਲੀ ਪਿੰਡ ਵਾਲਾ।
ਆਓ ਚਤਾਵਲੀ ਵਾਲਾ ਅਰਜਨ ਆਉਂਦਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਬਾਈ ਯਾਰ ਥੋੜਾ ਥੋੜਾ ਸਾਈਡ ਤੇ ਹੋ ਜਾਓ ਯਾਰ, ਸਾਰੇ ਜਾਣੇ ਮੂਹਰੇ ਆ ਕੇ ਖੜ ਜਾਓ ਬਾਈ।
ਇਹਦਾ ਸਮਾਂ ਜੀ ਜਿਹੜਾ ਦੋ ਮਿੰਟ ਛੱਬੀ ਸੈਕਿੰਡ। ਇਹ ਟਰੈਕਟਰ ਵੀ ਕਹਿੰਦੇ ਨਸਰਪੁਰ ਤੋਂ ਪੁੱਜਿਆ ਮੇਰੇ ਵੀਰੋ, ਨਸਰਪੁਰ ਤੋਂ ਪੁੱਜਿਆ ਹੋਇਆ ਟਰੈਕਟਰ ਆ। ਤੇ ਮੁੰਡਾ ਕਹਿੰਦੇ ਘੱਗਰ ਦੇ ਕੰਢੇ ਤੇ ਰਹਿੰਦਾ, ਬਖੌੜਾ ਪਿੰਡ ਆ। ਸਾਹਮਣੇ ਸੁਤਾਗਰ ਸਿੰਘ ਜੀ, ਸ਼ੇਰਗਿੱਲ ਸਾਹਿਬ ਲਾਲੀ ਚਾਹ ਦੀਆਂ ਚੁਸਕੀਆਂ ਲੈ ਰਹੇ ਨੇ। ਕਹਿੰਦੇ ਠੰਡ ਵੱਧਦੀ ਜਾਂਦੀ ਆ, ਕੰਮ ਕਾਰਾ ਹੁੰਦਾ ਜਾਂਦਾ। ਧੰਨਵਾਦ ਕਰਦੇ ਆ। ਤੀਹ ਤਰੀਕ ਨੂੰ ਵੱਡਾ ਮੇਲਾ ਕਰਾ ਗਏ ਨੇ ਇਹ ਸੁਤਾਗਰ ਸਿੰਘ ਜੀ, ਉਹਨਾਂ ਦੇ ਭਰਾ, ਉਹਨਾਂ ਦਾ ਟਰੈਕਟਰ ਆ ਜਿਹੜਾ ਆਪਾਂ ਸਾਹਮਣੇ ਦੇਖੀਏ ਜਿਹੜਾ ਚੱਲ ਰਿਹਾ ਮੇਰੇ ਮਿੱਤਰੋ। ਲੱਗਿਆ ਗਰਾਊਂਡ ਦੇ ਵਿੱਚ ਉਹ ਨਸਲਪੁਰ ਵਾਲਿਆਂ ਦਾ ਇੰਡੋ ਫਾਰਮ ਕੀ ਚੱਕਰ ਮਾਜਰਾ।
ਬਾਈ ਜੱਕੜ ਮਾਜਰਾ ਗਰਵਾਜ ਸਿਆਮੀਪੁਰ ਤੇ ਗਣੇਸ਼ੀ ਭਜਾਲੀ, ਇਹਨਾਂ ਵੀਰਾਂ ਦਾ ਧੰਨਵਾਦ ਹੈ ਜਿਹੜੇ ਸਾਹਮਣੇ ਇਹ ਰਤਨ ਹੇੜੀ ਪਿੰਡ ਤੋਂ ਰਣ ਸਿੰਘ ਨਾਮ ਆ ਬਾਬਾ ਜੀ ਦਾ, ਜਿੱਥੋਂ ਜਿੱਥੋਂ ਦੀ ਲੰਘਦਾ ਤਾੜੀ ਮਾਰ ਦਿਓ। ਇਹਦਾ ਮਾਣ ਵੀ ਵੱਡਾ ਕਰਿਓ,
ਆਓ ਤਾੜੀ ਮਾਰ ਦਿਓ, ਤਾੜੀ ਮਾਰ ਦਿਓ, ਤਾੜੀ ਮਾਰ ਦਿਓ।
ਇਹਦਾ ਮਾਣ ਵੀ ਵੱਡਾ ਕਰਿਓ। ਅੱਗੇ ਕਰੀ ਕਰਾ ਗੱਲ।
ਲਓ ਸਾਹਮਣੇ।
ਹੈਲੋ ਹੈਲੋ, ਲਾ ਦੂਜੇ ਪਾਸੇ ਕਹਿੰਦੇ ਖੱਚੇ ਜਵਾਨਾ ਹੁਣ ਉਸ ਤੋਂ ਬਾਅਦ ਦੇਖੀਏ। ਹੁਣ ਗੱਡੀ ਫੜ ਲਈ ਟਰੈਕਟਰ ਨੇ। ਹੁਣ ਤਾਂ ਕਹਿੰਦੇ ਕਹਿੰਦਾ ਰਾਮ ਵੀ ਵੱਡਾ ਸੱਜਾ ਹੋਇਆ, ਉੱਥੋਂ ਪੁੱਜਿਆ ਹੋਇਆ ਟਰੈਕਟਰ ਆ, ਪੱਤੀ ਦੀ ਹਵਾ ਲਾਉਂਦਾ। ਕਹਿੰਦੇ ਆਹ ਟਰੈਕਟਰ ਦਿੱਲੀ ਦੇ ਕੋਲੇ ਕਹਿੰਦੇ ਨੋਇਡਾ ਦੇ ਵਿੱਚ ਤਿਆਰ ਕੀਤਾ ਜਾਂਦਾ ਮੇਰੇ ਮਿੱਤਰੋ। ਉਧਰ ਪੱਟੀ ਅੰਕਲ ਜੀ ਵੱਜੇ ਨੇ, ਨਿਰਭਾਗ ਸਿੰਘ ਕਹਿੰਦੇ ਨੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਸਿੰਦਰ ਆ ਹਿਰਦਾਪੁਰੀਆ, ਆਹ ਬਿੰਦਰ ਹਿਰਦਾਪੁਰੀਆ ਦੇ ਵੀ ਖੇਡ ਮੈਦਾਨ ਦੇ ਵਿੱਚ। ਆਹ ਦੇਖ ਕੇ ਭਾਈ, ਦੇਖ ਕੇ ਇਹਦਾ ਸਮਾਂ ਜੀ ਜਿਹੜਾ ਦੋ ਮਿੰਟ ਵੀਹ ਸੈਕਿੰਡ ਉੱਨੀ, ਦੋ ਮਿੰਟ ਦਾ ਟਾਈਮ ਹੈ ਵੀਰੇ। ਖੱਜਾ ਬਿੰਦੇ ਇੱਕ ਮਿੰਟ। ਆਹ ਸਾਹਮਣੇ ਦੇਖੋ ਵੀ ਇਸ ਵੇਲੇ ਇਹ ਕਹਿੰਦੇ ਕਤਲਾਲ ਪਿੰਡ ਤੋਂ ਪੁੱਜਿਆ ਸੋਨਾਲੀਕਾ ਮੇਰੇ ਵੀਰੋ। ਸੋਨਾਲੀਕਾ ਨੂੰ ਕਹਿੰਦੇ ਆਹ ਮੁੰਡੇ ਨੂੰ ਲੋਕੀ ਬਿੰਦਾ ਬਿੰਦਾ ਕਹਿੰਦੇ ਆ। ਇਹ ਸ੍ਰੀ ਚਮਕੌਰ ਸਾਹਿਬ ਕਤਲਾਉਣ ਵਾਲਾ ਆ ਗਿਆ। ਬਾਹੋ ਬਿੰਦਿਆ, ਬਾਹੋ ਬਿੰਦਿਆ, ਖਿੱਚੋ ਨੌਜਵਾਨਾਂ। ਅਰਸ਼ ਕਹਿੰਦੇ ਮਾਣ ਕਰਦਾ, ਅਰਸ਼ ਮਾਣ ਕਰਦਾ। ਆ ਬੱਲੇ ਬੱਲੇ, ਆ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਆ ਸੋਨਾ ਕਹਿੰਦੇ ਅਮਰੀਕਾ ਸ਼ੁਰੂ ਹੋ ਗਿਆ। ਉਹ ਜਿੱਥੋਂ ਜਿੱਥੋਂ ਲੱਗਦਾ ਉਹ ਜ਼ੋਰ ਲੱਗਣਾ ਪੰਜ ਸੌ ਬਈ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ। ਕਲੀ ਵਾਲਾ ਵੀਰ ਕਲੀ ਪਰ ਬਈ ਤੂੰ ਧਿਆਨ ਇੱਧਰ ਰੱਖ। ਦੂਜੇ ਪਾਸੇ ਦੇਖੋ ਬਈ, ਇਸ ਵੇਲੇ ਕੰਮ ਖਿੱਚਵਾ। ਬੱਲੇ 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 ਹੋ ਗਈ ਮੇਰੇ ਮਿੱਤਰੋ। ਇੱਕ ਮਿੰਟ ਜੀ, ਇੱਕ ਮਿੰਟ। ਇਹਦਾ ਸਮਾਂ ਜੀ ਜਿਹੜਾ, ਵੀਰੇ ਬੱਚਿਆਂ ਨੂੰ ਸਾਰਿਆਂ ਨੂੰ ਬਾਹਰ ਭੇਜ ਦਿਓ, ਟਾਈਮ ਮੈਂ ਬਾਅਦ ਚ ਦੱਸਦਾ, ਇੰਨੀ ਇੱਕੀ ਨਾ ਹੋ ਜੇ। ਇਹਦਾ ਸਮਾਂ ਜੀ ਜਿਹੜਾ ਇੱਕ ਮਿੰਟ ਇਕਤਾਲੀ ਸੈਕਿੰਡ ਉੱਨੀ। ਤਾੜੀ ਮਾਰਦੇ ਜੀ ਇੱਕ ਵਾਰੀ ਜੇ ਮੇਲੇ ਦਾ ਸਵਾਦ ਆ ਰਿਹਾ ਆ। ਪੰਜ ਸੌ ਰੁਪਏ ਜੋਤ ਕਮਾਲੀ ਦਾ ਬੰਦੇ ਹੋਣੀ ਮੇਰੇ ਤੋਂ ਆ ਕੇ ਲੈ ਜਾਓ ਬਈ। ਜੋਤ ਕਮਾਲੀ ਵੱਲੋਂ ਪੰਜ ਸੌ ਲੋ ਪੁੱਛਿਆ ਮੁੰਡਾ ਕਿ ਮਾਝੇ ਦੇ ਮਝੈਲ ਕੰਮ ਪੂਰਾ ਕਰ ਦੋ। ਆਓ ਕਹਿੰਦੇ ਸਾਹਮਣੇ ਦੇਖੀਏ, ਇਹ ਕਹਿੰਦੇ ਅਰਜਨ ਦੇ ਨਾਲ ਕਮਾਲ ਕਰਦਾ ਹੋਇਆ ਗਰਾਊਂਡ ਦੇ ਵਿੱਚ। ਔਰ ਸਾਹਮਣੇ ਕਹਿੰਦੇ ਕਿ ਮਾਨ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ,
ਜੇਕਰ ਅੱਜ ਥੱਲੇ ਗੱਡੀਆਂ ਤੇ ਕਦੇ ਸੀਗੇ ਰਕਸ਼ੇ,
ਮਾਨ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ਿਆ।
ਆਏ ਮੁੰਡਾ ਕਹਿੰਦੇ ਅੰਬਰਸਰੀਆ,
ਉਹ ਕਹਿੰਦੇ ਅੰਬਰਸਰੀਆ ਨੌਜਵਾਨ ਇਸ ਵੇਲੇ ਗੋਪੀ ਆ, ਇਹਨੂੰ ਗੋਪੀ ਗੋਪੀ ਕਹਿੰਦੇ ਆ। ਇਹਦੀ ਤਸਵੀਰ ਸੱਜੇ ਦੇ ਨਾਲ ਭਰਾਵਾਂ ਤੋਂ ਵੱਧ ਕੇ ਜਾ ਰਹੀ ਆ। ਲਾ ਅਰਜਨ ਨੋਵੋ ਦੇ ਨਾਲ
ਕਰਕੇ ਟੁੱਟ ਜਾਂਦੇ ਦੁੱਖ ਸਾਰੇ ਬਈ। ਇਹ ਕਾਲਾ ਅਫਗਾਨਾ ਐਨ ਕਹਿੰਦੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਆ। ਆਹ ਗੋਪੀ ਆ ਮੁੰਡਾ ਕਹਿੰਦੇ ਆਹ ਗੋਪੀ
ਆਹ ਸਾਹਮਣੇ ਇਹ ਕਹਿੰਦੇ ਮੁੰਡਾ ਗੋਪੀ ਆ, ਇਹ ਮਾਝੇ ਦਾ ਮਝੈਲ ਆ, ਇਹ ਅਰਜਨ ਲਈ ਫਿਰਦਾ। ਅੱਜ ਕਿੱਥੇ ਦਾ ਖੇੜੀ ਪੈਂਦਾ, ਅੱਜ ਸੁੱਖਾ ਹੱਟੀ ਵਾਲਾ ਦੇਖਦਾ। ਉਹ ਜੱਗਿਆ ਮਰ ਜਾਣੇ ਨੇ ਕਿਹੜਾ ਗੇਰ ਪਾਤਾ।
ਉਹ ਬੱਲੇ ਬੱਲੇ,
ਉਹ
ਉਹ ਬੱਲੇ
ਹਰਪ। ਇਹਦਾ ਜੀ ਸਮਾਂ ਦੋ ਮਿੰਟ ਚਾਰ ਸੈਕਿੰਡ ਬੱਤੀ ਮਾਈਕਰੋ ਜੀ।
ਆਓ ਬਾਹ ਜੀ ਹੈ, ਕਿਆ ਬਾਤ।
ਦੋ ਮਿੰਟ ਚਾਰ ਸੈਕਿੰਡ ਬੱਤੀ ਮਿੰਟ ਨੂੰ ਪਹਿਲਾ ਬਣਿਆ ਸੀਗਾ ਬਈ। ਚੌਦਾਂ ਤਰੀਕ ਨੂੰ ਹਾਂ ਕੈਪਟਨ ਦਾ ਪਹਿਲਾ ਨੰਬਰ ਬਣਿਆ ਸੀਗਾ। ਇਸੇ ਏਰੀਏ ਦਾ ਮੁੰਡਾ ਦੀਪਾ ਮੇਰੇ ਵੀਰੇ, ਉੱਥੇ
ਇਹ ਜਦੋਂ ਦੀਪਾ ਚੱਲ ਰਿਹਾ ਇਸ ਵੇਲੇ, ਉਹ ਦੀਪਾ ਮੇਰੇ ਵੀਰੋ ਐਨ ਕਹਿੰਦੇ ਮੁੰਡਾ ਚਰਚਾ ਦੇ ਵਿੱਚ ਆਇਆ ਹੋਇਆ, ਉਹ ਚਰਚਾ ਦੇ ਵਿੱਚ ਆਇਆ ਹੋਇਆ ਇਹ ਦੀਪਾ ਮੇਰੇ ਵੀਰੋ। ਆਓ ਖੇਡ ਮੈਦਾਨ ਦੇ ਵਿੱਚ ਦੌੜ ਕਮਾਲ ਹੋਈ ਜਾਂਦੀ ਹੈ ਵੀਰੋ। ਖੋਲ ਦੇ ਵੀਰੇ, ਆਵਾਜ਼ ਖੋਲ ਦੇ ਹੁਣ ਭਰਾ ਬਣ ਕੇ। ਬਹੁਤ ਪਿਆਰੀ ਸਾਊਂਡ ਆ ਤੇਰੀ, ਧੰਨਵਾਦ ਆ। ਮੁਸਕਾਨ ਸਾਊਂਡ ਖੋਲ ਦੇ ਵੀਰੇ, ਜਿੰਨੀ ਖੁੱਲਦੀ ਆ ਭਰਾ ਬਣ ਕੇ, ਧੰਨਵਾਦ ਆ। ਲਾਓ ਸਾਹਮਣੇ ਦੀਪਾ ਮੇਰੇ ਵੀਰੋ, ਇਹ ਦੀਪਾ ਆਓ ਬਣਾਤਾ ਬਰੋਲਾ,
ਆਓ ਬਣ ਗਿਆ ਬਰੋਲਾ।
ਆਓ।
ਇਹ ਜੱਟਾਂ ਦੇ ਟਰੈਕਟਰ ਦਾ ਜੱਟਾਂ ਦੇ ਜਹਾਜ਼ ਆ, ਆਓ ਜੱਟਾਂ ਦੇ ਟਰੈਕਟਰ ਦਾ ਜੱਟਾਂ ਦੇ ਜਹਾਜ਼ ਆ।
ਲਾਡੀ ਡੀਜੇ ਸਾਊਂਡ ਵੱਲੋਂ ਆ ਵੀਰ ਦੇ ਲਈ ਵੱਡਾ ਮਾਣ ਆ, ਪੰਜ ਸੌ ਦਾ ਵੱਡਾ ਮਾਣ ਆ। ਹਰੀ ਉਹ ਕਲੀ ਪਾ ਕਿੱਥੇ ਆ? ਹਰੀ ਕਲੀ ਪਾਇਆ ਕਰ ਯਾਰ, ਨੇੜੇ ਦੇ ਪਾ ਦੇ ਬਈ, ਪਾ ਦੇ। ਖਿੱਚ ਕੇ ਕੰਮ ਨੂੰ ਖਿੱਚ ਕੇ, ਉਹ ਬੱਲੇ ਬੱਲੇ ਦੀਪਿਆ, ਖਿੱਚਣਾ ਨੌਜਵਾਨਾ।
ਆਓ ਸਾਰਾ ਵੀਰੋ, ਓ ਬੱਲੇ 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 ਬੱਲੇ,
ਓ ਦੀਪਾ
ਏ
ਕੋਈ ਨਾ ਬਈ, ਕੋਈ ਨਾ, ਸਟੈਂਡ ਸਾਹਮਣੇ ਆਊ, ਸਾਥ ਮਾਹੌਲ ਹੋ ਜੇ। ਇਹਦਾ ਸਮਾਂ ਜੀ ਇੱਕ ਮਿੰਟ ਸੰਤਾਲੀ ਸੈਕਿੰਡ ਪੰਜਾਹ ਮਾਈਕਰੋ ਜੀ, ਇੱਕ ਮਿੰਟ ਸੰਤਾਲੀ ਸੈਕਿੰਡ ਪੰਜਾਹ ਮਾਈਕਰੋ। ਬਾਈ ਢਿੱਲੇ ਹੋਣੀ ਪੁੱਜੇ ਹੋਏ ਨੇ ਲਾਲਾ ਸਰਪੰਚ ਜੀ। ਹੁਣ ਮੇਲਾ ਵਧਿਆ, ਹੁਣ ਕੰਮ ਕਾੜਾ ਹੋ ਗਿਆ।
ਪੰਦਰਾਂ ਜਨਵਰੀ ਨੂੰ ਜਿਹੜਾ
ਟਰੈਕਟਰ ਆ ਕੋਮਲ ਨਵਾਂ ਨਵਾਂ ਸਰਪੰਚ ਬਣਿਆ ਭੂੰਦੜੀ ਪਿੰਡ ਦਾ, ਇਹ ਉਹਦਾ ਟਰੈਕਟਰ ਆ। ਪਰ ਦੂਜੇ ਪਾਸੇ ਦੇਖੀਏ,
ਲਾਓ ਭੁੰਦੜੀ ਵਾਲਾ ਮੇਰੇ ਵੀਰੋ, ਆਓ ਕਰਦਾ ਹੋਇਆ ਕਮਾਲ ਮੇਰੇ ਵੀਰੋ। ਐਨ ਕਹਿੰਦੇ ਜੋੜੀਆਂ ਆਹ ਲੁਧਿਆਣੀਆਂ ਆਉਂਦਾ ਬੁੱਕਦਾ ਭੁੰਦੜੀ ਵਾਲਿਆ, ਇਹ ਕਮਾਲ ਕਰਨੀ ਪੈਣੀ ਆ, ਨੱਪ ਲਾ ਕਿੰਨੀ।
ਪਰ ਆਹ ਮੁੰਡਾ ਕਹਿੰਦੇ ਰੱਬੋ ਦਾ, ਇਹਨੂੰ ਘੁੱਗੀ ਕਹਿੰਦੇ ਨੇ, ਇਹ ਮੁੰਡੇ ਨੂੰ ਘੁੱਗੀ ਕਹਿੰਦੇ ਨੇ।
ਆਓ ਹੁਣ ਰੱਬੋ ਦਾ ਫੜ ਗਿਆ।
ਇਹਦਾ ਰੱਬੋ ਪਿੰਡ ਆ, ਜਿੱਥੋਂ ਦੀ ਕਹਿੰਦੇ ਪੰਜਾਬੀ ਲਿਟਰੇਚਰ ਦੇ ਵਿੱਚ ਉੱਘੀ ਨਾਵਲਕਾਰ ਹੋਈ ਆ ਦਲੀਪ ਕੌਰ ਟਿਵਾਣਾ। ਓਏ ਉਸ ਪਿੰਡ ਦਾ ਮੁੰਡਾ ਮੇਰੇ ਵੀਰੋ।
ਬਾਡੀ ਜੀ ਸਰਬਜੀਤ ਸਿੰਘ ਜੀ ਸੈਣੀ, ਸਤਵਿੰਦਰ ਸਿੰਘ ਜੀ, ਹਰਪ੍ਰੀਤ ਸਿੰਘ ਜੀ ਹੈਪੀ ਹਿਰਦਾਪੁਰ ਤੇ ਨਾਲ ਮਿੱਠੂ ਡਾਕਟਰ ਹਿਰਦਾਪੁਰ, ਇਹ ਸਾਡੇ ਦਰਮਿਆਨ ਪੁੱਜੇ, ਅਸੀਂ ਵੱਡਾ ਧੰਨਵਾਦ ਕਰਦੇ।
ਸਾਹਮਣੇ ਕਹਿੰਦੇ ਆਹ ਸਾਹਮਣੇ ਦੌੜ ਗਿਆ।
ਆਹ ਜਾਂਦਾ ਮੇਰੇ ਵੀਰੋ, ਆਹ ਜਾਂਦਾ ਉਧਰ ਸਰਦਾਰ ਵਰਿੰਦਰ ਸਿੰਘ ਜੀ ਢਿੱਲੋਂ ਸਾਹਿਬ, ਹਰਪ੍ਰੀਤ ਸਿੰਘ ਜੀ ਮੱਛਰ, ਸਰਬਜੀਤ ਸਿੰਘ ਜੀ ਪ੍ਰਧਾਨ
ਇੱਧਰ ਮਿੱਠੂ ਹਿਰਦਾਪੁਰ ਦੀ ਸਰਪੰਚ ਸਾਹਿਬ ਮਾਣ ਕਰਦੇ ਨੇ ਆ ਟਰੈਕਟਰ ਤੇ। ਹਰ ਸਹਿਜ ਪੁੱਜ ਗਿਆ ਜਿਹੜਾ ਕਹਿੰਦੇ ਅਮਨਦੀਪ ਦਾ, ਇਹ ਕਹਿੰਦੇ ਲਾਡਲਾ ਮੁੰਡਾ। ਇਹ ਤੇਜ਼ੀ ਦੇ ਨਾਲ ਜਿਹੜਾ ਲਾ ਰਿਹਾ, ਤੇਜ਼ੀ ਭੰਗੂ ਵੀ ਨਾਲ ਹੀ ਜਾਂਦਾ। ਔਰ ਸਾਹਮਣੇ ਉਹ ਕਹਿੰਦੇ ਉਹ ਕਹਿੰਦੇ ਟਰੈਕਟਰ ਦੇਖਣ ਨੂੰ ਬੜਾ ਜਿਹਾ ਲੱਗਦਾ ਜੱਗਿਆ, ਪਰ ਕੰਮ ਕਿਹੜਾ ਕਰੀ ਜਾਂਦਾ। ਉਹ ਜੱਗਿਆ ਕੰਮ ਕਿਹੜਾ ਕਰੀ ਜਾਂਦਾ। ਵੀਰ ਵਰਗੇ ਵੀਰੇ ਅਪਾਹਜ ਆ ਥੋੜਾ ਜਿਹਾ, ਸੰਭਲਿਆ ਨਹੀਂ ਜਾਂਦਾ। ਵੀਰ ਨੂੰ ਬਚਾ ਕੇ ਕੋਈ ਧੱਕਾ ਧੱਕਾ ਨਾ ਦੇ ਦਿਓ, ਰੁੜਦੇ ਹੀ ਥੱਲੇ ਆਊਗਾ। ਪਰ ਦੂਜੇ ਪਾਸੇ ਦੇਖੀਏ, ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਜੀ। ਬਹਾਨੇ ਨਾਲ ਢਿੱਡ ਦਾ ਘਟ ਜੂ, ਦੋ ਗੇੜੇ ਲਾਏਗਾ, ਪਰ ਇਹਦਾ ਟਾਈਮ ਆ ਜੀ, ਇੱਕ ਮਿੰਟ ਵੀਰੇ, ਇੱਕ ਮਿੰਟ, ਟਾਈਮ ਬੋਲ ਦਿਓ। ਤਿੰਨ ਮਿੰਟ ਜੀ ਇੱਕ ਸੈਕਿੰਡ ਪੱਚੀ ਮਾਈਕਰੋ ਇਹਦਾ ਟਾਈਮ ਆ ਜੀ ਤਿੰਨ। ਸੁਖਵੀਰ ਖੱਖਮਾਨ ਕਰਦਾ ਇਹ ਤੇ ਯੂ ਐਸ ਏ ਵਾਲਾ, ਨਾਲ ਕਹਿੰਦੇ ਸੁੱਖਾ ਬੈਂਸੀਵਾਲ ਮਾਨ ਕਰਦਾ, ਭੁੱਲਰ ਕੈਨੇਡਾ ਮਾਨ ਕਰਦਾ ਮੇਰੇ ਵੀਰੋ, ਗਿਆਨੀ ਬੇਸਰ ਮਾਨ ਕਰਦਾ।
ਹਰਮੇਲ ਬਲੀ ਆਜੋ ਜੀ, ਹਰਮੇਲ ਬਲੀ।
ਲਓ ਕਹਿੰਦੇ ਇਹ ਟਰੈਕਟਰ ਝਾਖੜ ਡਿਪਾਰਟਮੈਂਟ ਦਾ ਆ ਰਿਹਾ ਗਰਾਊਂਡ ਦੇ ਵਿੱਚ। ਕੈਰੀ ਔਨ ਜੀ, ਕੈਰੀ ਔਨ, ਲੱਗੇ ਜੀ, ਲੱਗੇ ਰਹੋ ਜੀ।
ਹੈਲੋ, ਆਓ ਜੀ ਭੁਪਿੰਦਰ ਸਿੰਘ ਜੀ, H D F C bank ਆਓ ਜੀ। ਭੁਪਿੰਦਰ ਸਿੰਘ ਜੀ H D F C bank ਵਾਲੇ ਆਏ ਹੋਏ ਆ, ਉਹ ਵੀ ਸਨਮਾਨ ਪ੍ਰਾਪਤ ਕਰਨਗੇ ਜੀ। ਮੈਨੇਜਰ ਸਾਹਿਬ H D F C bank ਤੋਂ ਮੈਨੇਜਰ ਸਾਹਿਬ ਆਏ ਆ।
ਇਹ ਕਹਿੰਦੇ ਨਿਊਜ਼ੀਲੈਂਡ ਵਾਲੇ ਦਵਿੰਦਰ ਵੱਲੋਂ ਸਪਾਂਸਰ ਕੀਤਾ ਹੋਇਆ ਟਰੈਕਟਰ ਆ ਮੇਰੇ ਮਿੱਤਰੋ। ਦੂਜੇ ਪਾਸੇ ਆਹ ਟਰੈਕਟਰ ਆ ਰਿਹਾ ਬਲਜੀਤ ਕਾਕਾ ਜੀ, ਇਹ ਮੇਲਾ ਫੁੱਲ ਭਰ ਗਿਆ। ਦੇਖੋ ਕਹਿੰਦੇ ਲੱਗੀਆਂ ਹੋਈਆਂ ਰੌਣਕਾਂ ਨੇ, ਉਹ ਲੱਗੀਆਂ ਹੋਈਆਂ ਰੌਣਕਾਂ। ਇਸ ਤੋਂ ਬਾਅਦ
ਚੰਦ ਚੰਦ ਸਿੰਘ ਜੀ ਬਲਾਕ ਸੰਮਤੀ ਮੈਂਬਰ, ਉਹ ਆ ਜਾਣ। ਆਜੋ ਜੀ ਸਰਦਾਰ ਚੰਦ ਸਿੰਘ ਜੀ ਬਲਾਕ ਸੰਮਤੀ ਮੈਂਬਰ ਆ। ਲੈ ਵੀ ਵੀਰਿਆ ਖੋਲ ਦੇ ਜਿੰਨੀ ਖੁੱਲਦੀ ਆਵਾਜ਼ ਭਰਾ ਬਣ ਕੇ।
ਹੁਣ ਦੌੜ ਗਿਆ ਜੀ। ਇੱਧਰ ਕਹਿੰਦੇ ਲਾਲੀ ਭਖਰਪੁਰੀਆ ਪੁੱਜਿਆ ਹੋਇਆ, ਜੱਟ ਦਾ ਜੱਟ ਦੀ ਸਰਪੰਚ ਸਾਹਿਬ ਭਖਰਪੁਰ ਪਿੰਡ ਵਾਲੇ ਐਲਾਨ ਕਰਦੇ ਆ ਵੀ ਇੱਕ ਮਾਰਚ ਤੋਂ ਲੈ ਕੇ ਦਸ ਮਾਰਚ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲੇ ਦਿਨ ਟਰਾਲੀ ਖਿੱਚ ਮੁਕਾਬਲਾ, ਦੂਜੇ ਦਿਨ ਕਬੱਡੀ ਕੱਪ ਤੇ ਨਾਲ
ਬਹੁਤ ਬਹੁਤ ਧੰਨਵਾਦ ਆ
ਇਹ ਸਾਹਮਣੇ ਅੱਪੋ
ਸਰਦਾਰ ਅਮਰਿੰਦਰ ਸਿੰਘ ਜੀ ਢਿੱਲੋਂ ਸਾਹਿਬ।
ਤਿੰਨ ਮਿੰਟ ਬਾਈ ਸਕਿੰਟ ਬਾਰਾਂ ਮਾਈਕਰੋ ਜੀ। ਪਿੰਡ ਖੇੜੀ ਕਿਸਾਨ ਰੋਪੜ
ਗੱਲ ਬਣਾਉਣੀ ਪੈਣੀ ਆ, ਹੁਣ ਗੱਲ ਬਣਾਉਣੀ ਪੈਣੀ ਆ। ਅਜੇ ਪਹਿਲਾ ਕਹਿਣਾ ਦੂਜੇ ਗੇੜੇ ਦੇ ਵਿੱਚ ਆਹ ਗੱਡੀ ਕਹਿੰਦੇ ਹੋਰ ਹੋਰ ਤੋਂ ਹੋਰ ਤੇਜ਼ ਹੋ ਜਾਣੀ ਆ ਮੇਰੇ ਵੀਰੋ। ਲੱਗਿਆ ਹੋਇਆ ਜ਼ੋਰ, ਹੁੰਦੀ ਹੀ ਕਮਾਲ।
ਕਰਦਾ ਜਿਹੜਾ ਕੁਝ ਮਰਜ਼ੀ ਕਰਦਾ। ਭੀਮਾ ਸੋਹਣੀ ਵੱਲੋਂ ਪੰਜ ਹਜ਼ਾਰ ਦਿੱਤਾ ਜਾਊਗਾ ਟਰੈਕਟਰ ਵਾਲੇ ਨੂੰ।
ਆਓ ਪੰਜ ਹਜ਼ਾਰ ਦਿੱਤਾ ਜਾਣਾ। ਆਓ ਪ੍ਰੀਤ ਆ ਗਿਆ ਮੁੰਡਿਆਂ ਦਾ ਕੋਲੋਂ ਕੀ ਉਹ ਲੱਗ ਦੇ ਕੀ
ਟਰਾਲੀ ਤੇ ਕਰੋ ਭੀਮੇ ਦਾ ਪੰਜ ਹਜ਼ਾਰ ਲੱਗਿਆ, ਟਰਾਲੀ ਵੀ ਨੱਚਦੀ ਆ, ਟਰੈਕਟਰ ਵੀ ਨੱਚਦਾ, ਉਹ ਪ੍ਰੀਤ ਵੀ ਨੱਚਦਾ, ਤੇ ਕਲੀ ਵਾਲੇ ਨੇ ਕਲੀ ਪਾਤੀ ਤੇ ਜਿਹਦੇ ਹੱਥ
ਹੋ ਗਈ ਕਮਾਲ।
ਕੱਢ ਕੇ ਯਾਰਾਂ ਨੇ ਕਹਿੰਦੇ ਦੱਬ ਕੇ ਟੀਕੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਇਹ ਕਹਿੰਦੇ ਜੀ ਸਮਾਂ ਨੋਟ ਕਰੋ, ਦੋ ਮਿੰਟ ਦਸ ਸੈਕਿੰਡ ਬਾਹਠ। ਦੋ ਗੇੜੇ ਟਾਈਮ ਤਾਂ ਵੀ ਇਹੀ ਚੱਲੂਗਾ। ਦੋ ਗੇੜੇ ਲੱਗ ਚੱਲੂਗਾ। ਇਹ ਤਾਂ ਬੜਾ ਕੰਮ ਖਰਾਬ ਕਰਤਾ ਜਿਹੜੇ ਜੂਨ ਮਹੀਨੇ ਦੇ ਵਿੱਚ ਹਨੇਰੀ ਚੜ।
ਬੇਨਤੀ ਹੈ ਵੀ ਆਪ ਹੀ ਤੁਸੀਂ ਇਹਨਾਂ ਨੂੰ ਬਾਹਰ ਕਰ ਦਿਓ ਜੀ। ਜਿਹੜੇ ਕਮੇਟੀ ਵਾਲੇ ਗਰਾਊਂਡ ਦੇ ਵਿੱਚ ਖੜੇ ਨੇ, ਬੱਚੇ ਜਿੰਨੇ ਵੀ ਫਿਰਦੇ ਨੇ, ਉਹ ਆਪ ਹੀ ਬਾਹਰ ਕਰੋ ਜੀ ਤੁਸੀਂ। ਕਿਸੇ ਦਾ ਕੋਈ ਨਫਾ ਨੁਕਸਾਨ ਨਾ ਹੋ ਜੇ, ਇਹ ਬੇਨਤੀ ਹੈ। ਭਰਾ ਬਣ ਕੇ ਜਿੰਨੇ ਵੀ ਬੱਚੇ ਗਰਾਊਂਡ ਦੇ ਵਿੱਚ ਨੇ, ਸਾਰੇ ਜਾਣੇ ਆਪਾਂ ਬਾਹਰ ਆ ਜਾਈਏ। ਬਾਹਰ ਬੈਠ ਕੇ ਬੈਠ ਕੇ ਮੈਚਾਂ ਦਾ ਆਨੰਦ ਮਾਣੀਏ। ਬਹੁਤ ਜਗ੍ਹਾ ਪਈ ਹੈ। ਐਨ ਕਹਿੰਦੇ ਧੰਨ ਧੰਨ ਬਾਬਾ ਖੁਦਾ ਸਿੰਘ ਜੀ, ਜਿਨ੍ਹਾਂ ਦੀ ਅਪਰ ਅਪਾਰ ਕਿਰਪਾ ਦੇ ਨਾਲ ਖੇੜੀ ਪਿੰਡ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਜਾ ਰਹੀਆਂ ਨੇ। ਔਰ ਕਹਿੰਦੇ ਬਹੁਤ ਜਲਦ ਕਬੱਡੀ ਕੱਪ ਖੇਡਿਆ ਜਾਵੇਗਾ। ਐਨ ਕਹਿੰਦੇ ਸਰਪੰਚ ਸਾਹਿਬ ਕਹਿੰਦੇ ਤਰੀਕਾਂ ਐਲਾਨ ਦਿੱਤੀਆਂ ਜਾਣਗੀਆਂ, ਵੱਡੇ ਕਹਿੰਦੇ ਸਰਪ੍ਰਾਈਜ਼ ਦਿੱਤੇ ਜਾਣਗੇ ਜੀ।
ਆਓ ਜੀ ਅਗਲਾ ਮੈਚ।
ਚੱਲੇ ਜੇ ਜਗਜੀਤ ਵਾਲੇ ਤੇ ਚੱਲਾ ਪਿਆ।